ਅੰਮ੍ਰਿਤਸਰ ਰਾਣੀ ਕਾ ਬਾਗ ਇਲਾਕੇ ਵਿੱਚ ਰਿਹਾਇਸ਼ੀ ਇਲਾਕੇ 'ਚ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਸ ਜਗ੍ਹਾ ਤੇ ਖੋਖਾ ਬਣਾਇਆ ਜਾ ਰਿਹਾ ਹੈ, ਉਸ ਥਾਂ ਤੋਂ ਇੱਕ ਪੁਰਾਣੇ ਦਰਖਤ ਨੂੰ ਵੀ ਹਟਾਇਆ ਗਿਆ ਹੈ, ਜਿਸ ਦਾ ਵਾਤਾਵਰਣ ਸੰਭਾਲ ਸੁਸਾਇਟੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਅੰਮ੍ਰਿਤਸਰ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਨਾਲ ਗੱਲ ਕਰਨ ਤੇ ਪਤਾ ਚੱਲਿਆ ਕਿ ਇਸ ਖੋਖੇ ਨੂੰ ਬਣਾਉਣ ਸੰਬੰਧੀ ਪਰਮਿਸ਼ਨ ਨਹੀਂ ਲਈ ਗਈ ਸੀ, ਜਿਸ ਤਹਿਤ ਉਸ ਖੋਖੇ ਨੂੰ ਸੀਲ ਕਰ ਦਿੱਤਾ ਗਿਆ ਹੈ।
ਮੈਨੂੰ ਫੋਨ ਆਇਆ ਸੀਗਾ ਕਿ ਰਾਣੀ ਕਾ ਬਾਗ ਜਿਹੜਾ ਏਰੀਆ ਹੈ, ਉੱਥੇ ਹਾਊਸਿੰਗ ਲਾਈਨ ਨੂੰ ਕਵਰ ਕਰਕੇ ਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ। ਤੇ ਇਹਦੇ ਨਾਲ ਦੇ ਨਾਲ ਇਹ ਵੀ ਕੰਪਲੇਂਟ ਸੀਗੀ ਕਿ 50-60 ਸਾਲ ਪੁਰਾਣਾ ਇੱਕ ਰੁੱਖ ਸੀਗਾ ਇੱਥੇ ਲੱਗਾ ਹੋਇਆ ਤੇ ਉਹਨੂੰ ਵੀ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ, ਬਿਨਾਂ ਕਿਸੇ ਦੀ ਨੌਲੇਜ 'ਚ ਲਿਆਏ ਰਾਤ ਨੂੰ ਪਹਿਲੇ ਉਹ ਕੱਟ ਦਿੱਤਾ ਗਿਆ ਔਰ ਰਾਤੋਂ ਰਾਤ ਇੱਥੇ ਉਸਾਰੀ ਕਰਕੇ ਨਜਾਇਜ਼ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ। ਦੇਖੋ, ਜੇ ਇਹ ਠੇਕਾ ਖੋਲ੍ਹਿਆ ਗਿਆ ਤੇ ਕੀ ਇਹਦੀ ਪਰਮਿਸ਼ਨ ਲਈ ਗਈ ਆ? ਜੇ ਪਰਮਿਸ਼ਨ ਨਹੀਂ ਲਈ ਗਈ ਤੇ ਕਿਹਦੀ ਸ਼ਹਿ ਤੇ ਇਹ ਠੇਕਾ ਖੋਲ੍ਹਿਆ ਜਾ ਰਿਹਾ? ਕਿਹੜੇ ਲਾਜ਼ ਨੂੰ ਬਾਈਪਾਸ ਕਰਕੇ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ ਕੰਮ ਹੋ ਰਹੇ ਆ? ਔਰ ਇਹ ਜਿਸ ਤਰ੍ਹਾਂ ਹੀ ਮੇਰੀ ਨਜ਼ਰ ਦੇ ਵਿੱਚ ਚੀਜ਼ ਆਈ, ਮੈਂ ਉਸੇ ਵੇਲੇ ਇੱਥੇ ਪਹੁੰਚੀ ਹਾਂ। ਇੱਥੇ ਆ ਕੇ ਜਿਹੜੇ ਇੱਥੇ ਦੋ ਬੰਦੇ ਬੈਠੇ ਸੀਗੇ, ਉਹਨਾਂ ਨੂੰ ਅਸੀਂ ਕਿਹਾ ਕਿ ਆਪਣੇ ਜਿਹੜੇ ਇੱਥੋਂ ਦੇ ਓਨਰ ਆ, ਉਹਨਾਂ ਨੂੰ ਬੁਲਾਇਆ ਜਾਵੇ। ਸਭ ਤੋਂ ਪਹਿਲਾਂ ਤੇ ਸਾਨੂੰ ਉਹ ਆਪਣੇ ਐਕਸਾਈਜ਼ ਦੇ ਲਾਇਸੈਂਸ ਦਿਖਾਉਣ ਜਿਹੜੇ ਉਹਨਾਂ ਕੋਲ ਹੈਗੇ ਆ, ਕਿ ਉਹਨਾਂ ਨੂੰ ਪਰਮਿਸ਼ਨ ਮਿਲੀ ਹੋਈ ਹੈ ਇਸ ਜਗ੍ਹਾ ਤੇ ਠੇਕਾ ਖੋਲ੍ਹਣ ਦੀ। ਸੈਕੰਡਲੀ, ਕਾਰਪੋਰੇਸ਼ਨ ਤੋਂ ਜਿਹੜੇ ਅਫਸਰਾਂ ਤੋਂ ਇਹਨਾਂ ਨੇ ਪਰਮਿਸ਼ਨਸ ਲਈਆਂ ਵਾ, ਉਹ ਅਫਸਰ ਜਵਾਬਦੇਹ ਨੇ, ਉਹ ਦਿਖਾਉਣ ਸਾਨੂੰ ਪਰਮਿਸ਼ਨਸ ਕਿ ਉਹਨਾਂ ਨੇ ਪਰਮਿਸ਼ਨ ਦਿੱਤੀ ਆ ਕਿ ਉਹ ਇੱਥੇ ਖੋਲ੍ਹ ਸਕਣ ਇਹ ਵਾਲਾ ਠੇਕਾ। ਜੇ ਇਹਦੀ ਪੂਰੀ ਤਸੱਲੀ ਯੋਗ ਕਾਰਵਾਈ ਕੀਤੀ ਜਾਏ, ਇਹਦੀ ਚੈਕਿੰਗ ਕੀਤੀ ਜਾਵੇ ਔਰ ਮੈਂ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਖੁਦ ਲਿਖ ਕੇ ਭੇਜੂੰਗੀ, ਬਾਈ ਨੇਮ ਲਿਖ ਕੇ ਭੇਜੂੰਗੀ, ਜੇ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਔਰ ਜੇ ਇਹਨਾਂ ਕੋਲ ਸਾਰੀਆਂ ਪਰਮਿਸ਼ਨਸ ਆ, ਸਾਰਾ ਕੁਝ ਇਹਨਾਂ ਦਾ ਕਲੀਅਰ ਆ ਤੇ ਕੋਈ ਪ੍ਰੋਬਲਮ ਨਹੀਂ, ਇਹ ਆਪਣਾ ਕੰਮ ਕਰਨ। ਪਰ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਪਾਸੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ ਤੇ ਇੱਕ ਪਾਸੇ ਅਸੀਂ ਨਜਾਇਜ਼ ਇਹ ਕੰਮ ਕਰ ਰਹੇ ਹਾਂ।